ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮਗ ਨ ਚੱਲੇ ਪੰਥ, ਮੰਨੈ ਧਰਮ ਸੇਤੀ ਸਨਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੇ ਮਾਰਗ ਠਾਕ ਨਾ ਪਾਏ। ਜੋ ਪਰਿਪੂਰਨ ਪਰਮਾਤਮਾ ਨੂੰ ਮੰਨ ਲੈਂਦੇ ਨੇ, ਪੂਰਨ ਭਰੋਸਾ ਕਰ ਲੈਂਦੇ ਨੇ, ਪੱਕੀ ਸ਼ਰਧਾ ਕਰ ਲੈਂਦੇ ਨੇ, ਉਹਨਾਂ ਨੂੰ ਧਰਮ ਪੰਥ ਦੇ ਵਿੱਚ, ਧਰਮ ਦੇ ਮਾਰਗ ਦੇ ਵਿੱਚ ਕਦੀ ਰੋਕ ਨਹੀਂ ਖੜੀ ਆਉਂਦੀ। ਦਰਿਆਵਾਂ ਦੇ ਵੇਗ ਮੁੱਠੀ ਭਰ ਰੇਤ ਨਾਲ ਨਹੀਂ ਰੋਕੇ ਜਾ ਸਕਦੇ, ਪਰ ਜੀਵਨ ਦੀ ਧਾਰਾ ਤੇ ਛੋਟੀਆਂ-ਛੋਟੀਆਂ ਗੱਲਾਂ ਕਰਕੇ ਰੁਕੀ ਹੋਈ ਹੈ ਔਰ ਇਸ ਦਾ ਸ਼ੌ ਸਾਗਰ ਤੱਕ ਪਹੁੰਚਣਾ ਬਹੁਤ ਕਠਿਨ ਹੋਇਆ ਹੈ। ਬਹੁਤ ਛੋਟੀਆਂ-ਛੋਟੀਆਂ ਘਟਨਾਵਾਂ, ਬਹੁਤ ਨਿੱਕੀਆਂ-ਨਿੱਕੀਆਂ ਗੱਲਾਂ, ਬਿਲਕੁਲ ਮਾਮੂਲੀ ਹਾਦਸੇ ਮਨੁੱਖ ਦੀ ਸੁਰਤ ਨੂੰ ਰੋਕੀ ਬੈਠੇ ਨੇ। ਮਨੁੱਖ ਦੀ ਜੀਵਨ ਧਾਰਾ ਰੁਕੀ ਹੋਈ ਹੈ, ਪਰ ਜੇ ਕਿਧਰੇ ਇੱਕ ਦਫਾ ਭਰੋਸਾ ਬੱਝ ਜਾਏ, ਮਨ ਮੰਨ ਲਵੇ, ਸ਼ਰਧਾ ਪੱਕੀ ਹੋ ਜਾਏ, ਐਸੇ ਜੋ ਮੰਨਣ ਵਾਲੇ ਨੇ ਉਹਨਾਂ ਨੂੰ ਰਸਤੇ ਵਿੱਚ ਠਾਕ ਨਹੀਂ ਪੈਂਦੀ, ਕਿਸੇ ਪ੍ਰਕਾਰ ਦੀ ਉਹਨਾਂ ਨੂੰ ਰਸਤੇ ਵਿੱਚ ਰੁਕਾਵਟ ਨਹੀਂ ਆਉਂਦੀ।
ਨਹੀਂ ਤੇ ਐਸਾ ਦੇਖਦੇ ਹਾਂ, ਇੱਕ ਹਜ਼ਾਰ ਮਨੁੱਖ ਜਦ ਕੋਈ ਧਰਮ ਦੇ ਮਾਰਗ ਤੇ ਚੱਲਦਾ ਹੈ ਤਾਂ ਇੱਕ ਹੀ ਪਹੁੰਚਦਾ ਹੈ, ਬਾਕੀ ਰੁਕ ਜਾਂਦੇ ਨੇ। ਰੁਕਦੇ ਕਿਉਂ ਨੇ? ਰੁਕਾਵਟ ਕਰਕੇ। ਇਹ ਤੇ ਕੋਈ ਚੱਲਣਾ ਨਾ ਹੋਇਆ। ਹਜ਼ਾਰ ਚੱਲਣ, ਚਲੋ ਇੱਕ ਨਹੀਂ ਪਹੁੰਚਿਆ, ਸੁਭਾਵਿਕ ਹੈ, ਐਸਾ ਹੋ ਸਕਦਾ ਹੈ। ਪਰ ਹਜ਼ਾਰ ਚਲੇ ਨੇ, ਸਿਰਫ ਇੱਕ ਹੀ ਪਹੁੰਚਿਆ ਹੈ, ਬਾਕੀ ਸਾਰੇ ਰਹਿ ਗਏ। ਤੋ ਕਿਆ ਰੁਕਾਵਟਾਂ ਬਹੁਤ ਵੱਡੀਆਂ ਸਨ? ਕਤਈ ਨਹੀਂ, ਕਤਈ ਨਹੀਂ। ਬਿਲਕੁਲ ਛੋਟੀਆਂ ਛੋਟੀਆਂ ਗੱਲਾਂ ਨੇ ਮਨੁੱਖ ਨੂੰ ਰੋਕਿਆ ਹੋਇਆ ਹੈ। ਕੋਈ ਆਪਣੇ ਆਲਸ ਕਰਕੇ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ। ਕੋਈ ਲੜਖੜਾਂਦੀ ਹੋਈ ਸ਼ਰਧਾ ਕਰਕੇ ਜਪ ਤਪ ਨਹੀਂ ਕਰ ਸਕਦਾ। ਕੋਈ ਮਾੜੀ ਮੋਟੀ ਛੋਟੀ ਮੋਟੀ ਬਿਮਾਰੀ ਕਰਕੇ ਗੁਰਦੁਆਰੇ ਨਹੀਂ ਜਾ ਸਕਦਾ। ਕੋਈ ਥੋੜੀ ਬਹੁਤ ਆਰਥਿਕ ਔਕੜਾਂ ਕਰਕੇ ਜਪ ਤਪ ਨਹੀਂ ਕਰ ਸਕਦਾ। ਔਰ ਕਿਸੇ ਦਾ ਕੁਝ ਸਮਾਜਿਕ ਤਲ ਤੇ ਵਿਖਾਦ ਹੈ, ਜਿਸ ਕਰਕੇ ਉਸ ਨੂੰ ਅੰਮ੍ਰਿਤ ਵੇਲੇ ਉੱਠਣਾ ਜਾਂ ਬਾਣੀ ਪੜ੍ਹਨਾ ਔਖਾ ਹੋ ਰਿਹਾ ਹੈ। ਇਸ ਢੰਗ ਨਾਲ ਅਧਿਐਨ ਕਰੋਗੇ ਤਾਂ ਇੱਕਦਮ ਪਤਾ ਚੱਲਦਾ ਹੈ ਬਹੁਤ ਛੋਟੀਆਂ-ਛੋਟੀਆਂ ਗੱਲਾਂ ਨੇ ਮਨੁੱਖ ਦੀ ਜੀਵਨ ਧਾਰਾ ਨੂੰ ਰੋਕਿਆ ਹੋਇਆ ਹੈ। ਹਾਲਾਂਕਿ ਇਹ ਤੇ ਸਾਗਰ ਹੋ ਸਕਦੀ ਸੀ, ਪਰ ਇਹ ਧਾਰਾ ਛਪੜੀ ਬਣ ਕੇ ਰਹਿ ਜਾਂਦੀ ਹੈ। ਔਰ ਇਹ ਰੁਕਾਵਟਾਂ ਵੀ ਮਨੁੱਖ ਸਵੈਮ ਪੈਦਾ ਕਰਦਾ ਹੈ। ਜਦ ਕੋਈ ਧਾਰਾ, ਕੋਈ ਝਰਨਾ ਸਾਗਰ ਦੇ ਸੀਨੇ ਨੂੰ ਚੀਰ ਕੇ ਨਿਕਲਦਾ ਹੈ, ਤੇਜ਼ੀ ਤੇ ਬੜੀ ਹੁੰਦੀ, ਉਹਦੀ ਰਵਾਨੀ ਨੂੰ ਦੇਖ ਕੇ ਇੱਕਦਮ ਇੰਜ ਲੱਗਦਾ ਹੈ ਬਸ ਇਹ ਪਹੁੰਚਿਆ ਤੇ ਪਹੁੰਚਿਆ। ਫਿਰ ਇਸ ਨੂੰ ਹੋਰ ਝਰਨਿਆਂ ਦਾ ਸਹਿਯੋਗ ਵੀ ਮਿਲ ਜਾਂਦਾ ਹੈ। ਵਾਕਈ ਜਦ ਕੋਈ ਮਨੁੱਖ ਚੱਲ ਪਵੇ, ਮਿਲਦੇ ਨੇ ਸਤਸੰਗੀ।
ਹਰ ਤਰ੍ਹਾਂ ਦੇ ਸਤਸੰਗੀ ਆਣ ਕੇ ਮਿਲਦੇ ਨੇ ਔਰ ਉਸ ਨਾਲ ਮਨੁੱਖ ਦਾ ਉਤਸ਼ਾਹ, ਵੇਗ ਹੋਰ ਵੱਧਦਾ ਹੈ, ਗਹਿਰਾਈ ਵੀ ਵੱਧਦੀ। ਜੈਸੇ ਜੁਆਰੀਆਂ ਨੂੰ ਜੁਆਰੀ ਆਣ ਮਿਲਦੇ ਨੇ, ਬਦਮਾਸ਼ਾਂ ਨੂੰ ਬਦਮਾਸ਼ ਆਣ ਮਿਲਦੇ ਨੇ, ਸ਼ਰਾਬੀਆਂ ਨੂੰ ਸ਼ਰਾਬੀ ਆਣ ਮਿਲਦੇ ਨੇ, ਔਰ ਜੈਸੇ ਚੋਰਾਂ ਨੂੰ ਚੋਰ ਆ ਕੇ ਮਿਲਦੇ ਨੇ ਔਰ ਗਰੋਹ ਤਗੜਾ ਹੋ ਜਾਂਦਾ ਹੈ, ਵੱਡਾ ਹੋ ਜਾਂਦਾ ਹੈ। ਇਸ ਤਰ੍ਹਾਂ ਸੱਤ ਦੇ ਮਾਰਗ ਤੇ ਚੱਲਣ ਵਾਲਿਆਂ ਨੂੰ ਸਤਸੰਗੀ ਮਿਲ ਜਾਂਦੇ ਨੇ। ਇਹ ਇੱਕ ਈਸ਼ਵਰੀ ਨਿਯਮ ਹੈ ਔਰ ਵੇਗ ਗਹਿਰਾ ਹੁੰਦਾ ਹੈ, ਵੇਗ ਦੇ ਵਿੱਚ ਹੋਰ ਤੇਜ਼ੀ ਆ ਜਾਂਦੀ ਹੈ। ਲੇਕਿਨ ਵਗਦੀ ਹੋਈ ਇਹ ਧਾਰਾ ਅਗਰ ਰਸਤੇ 'ਚ ਕੋਈ ਚਟਾਨ ਆ ਗਈ ਹੈ, ਟਕਰਾਈ ਹੈ, ਟਕਰਾਂਦਾ ਹੋਇਆ ਪਾਣੀ ਪਿੱਛੇ ਵੀ ਮੁੜਦਾ ਹੈ। ਪਤਾ ਨਹੀਂ ਜ਼ਿੰਦਗੀ ਵਿੱਚ ਕਈ ਦਫਾ ਛੋਟੀਆਂ-ਛੋਟੀਆਂ ਗੱਲਾਂ ਨੇ ਪਾਠ ਕਰਨ ਤੋਂ ਰੋਕਿਆ ਹੋਵੇਗਾ, ਗੁਰਦੁਆਰੇ ਜਾਣ ਤੋਂ ਰੋਕਿਆ ਹੋਵੇਗਾ, ਜਪ ਤਪ ਕਰਨ ਤੋਂ ਰੋਕਿਆ ਹੋਵੇਗਾ, ਔਰ ਸਿਰਫ ਰੋਕਿਆ ਹੀ ਨਹੀਂ ਹੋਵੇਗਾ, ਕੁਝ ਛਣ ਲਈ ਤੇ ਸ਼ਾਇਦ ਨਾਸਤਿਕਤਾ ਵੀ ਆਣ ਕੇ ਪੈਦਾ ਹੋਈ ਹੋਵੇ, ਜੈਸੇ ਪਾਣੀ ਟਕਰਾ ਕੇ ਪਿੱਛੇ ਮੁੜਦਾ ਹੈ। ਪੰਜਾਬੀ ਦੇ ਇੱਕ ਕਵੀ ਨੇ ਬੜਾ ਸੁੰਦਰ ਲਿਖਿਆ ਹੈ, ਵਹਿੰਦਾ ਵਗਦਾ ਪਾਣੀ ਤੱਕ ਕੇ ਦਿਲ ਮੇਰਾ ਵਗ ਟੁਰਿਆ, ਡਾਢਾ ਨਿਰਮਲ ਸਵੱਛ ਤੇ ਸੋਹਣਾ, ਦਿਲ ਉਸ ਅੰਦਰ ਖੁਰਿਆ। ਐ ਪਰ ਡਾਢੀ ਚੀਸ ਸੀ ਉੱਠੀ, ਜਾਂ ਪੱਥਰਾਂ ਨਾਲ ਵੱਜਾ, ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ। ਪਿੱਛੇ ਮੁੜਦੇ ਪਾਣੀ ਤੱਕ ਕੇ ਮਾਰੀ ਇੱਕ ਕਿਲਕਾਰੀ, ਠੋਕਰਾਂ ਬਾਝ ਨਾ ਮੰਜ਼ਿਲ ਮਿਲਦੀ, ਦੁੱਖਾਂ ਬਾਝ ਨਾ ਯਾਰੀ। ਪਿੱਛੇ ਮੁੜ ਕੇ ਪਾਣੀ ਨਵਾਂ ਰਸਤਾ ਲੱਭਦਾ ਹੈ ਔਰ ਸਮਤਲ ਜੈਸੇ ਜ਼ਮੀਨ ਆਉਂਦੀ ਹੈ, ਬਹਾਵ ਦੇ ਵਿੱਚ ਕੋਈ ਠਹਿਰਾਵ ਵੀ ਆਉਂਦਾ ਹੈ, ਉਹ ਤੇਜ਼ੀ ਨਹੀਂ ਰਹਿ ਜਾਂਦੀ। ਸ਼ੁਰੂ ਸ਼ੁਰੂ ਦੇ ਜੋ ਤੇਜ਼ੀ ਸੀ ਉਹ ਹੁਣ ਨਹੀਂ, ਚੱਲ ਤੇ ਰਿਹਾ, ਉਹ ਤੇਜ਼ੀ ਨਹੀਂ ਰਹੀ, ਕਿਉਂਕਿ ਜ਼ਮੀਨ ਸਮਤਲ ਆ ਗਈ, ਅੰਦਰ ਉਤਨਾ ਉਤਸ਼ਾਹ ਨਹੀਂ ਰਿਹਾ।
ਕਈ ਤਰ੍ਹਾਂ ਦੀਆਂ ਗੱਲਾਂ ਨੇ ਨਿਰਾਸ਼ਾ ਪੈਦਾ ਕੀਤੀ ਹੈ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਜਾਗੇ। ਨਿਰਾਸ਼ਾ ਵੀ ਰੁਕਾਵਟ ਹੈ। ਕੋਈ ਪਰਿਵਾਰ ਤੋਂ ਨਿਰਾਸ਼ ਹੋ ਜਾਂਦਾ ਹੈ, ਕੋਈ ਸੰਸਾਰ ਤੋਂ ਨਿਰਾਸ਼ ਹੋ ਜਾਂਦਾ ਹੈ, ਕਦੀ ਕਦਾਈ ਕੋਈ ਧਾਰਮਿਕ ਮਨੁੱਖ ਨਿਰੰਕਾਰ ਤੋਂ ਵੀ ਨਿਰਾਸ਼ ਹੋ ਜਾਂਦਾ ਹੈ। ਇਹ ਨਿਰਾਸ਼ਾ ਉਸ ਦੇ ਸਾਰੇ ਵੇਗ ਨੂੰ ਰੋਕ ਕੇ ਰੱਖ ਦਿੰਦੀ ਹੈ, ਉਹਦੇ ਜਪ ਤਪ ਨੂੰ, ਉਹਦੀ ਧਿਆਨ ਸਾਧਨਾ ਨੂੰ, ਉਹਦੀ ਪਾਠ ਪੂਜਾ ਨੂੰ, ਉਹਦੇ ਸਤਸੰਗ ਨੂੰ ਰੋਕ ਕੇ ਰੱਖ ਦਿੰਦੀ। ਤੋ ਇਹ ਸਮਝਣ ਵਾਲੀ ਗੱਲ ਹੈ, ਕਤਈ ਪਾਣੀ ਦੀ ਵਗਦੀ ਹੋਈ ਮਹਾਨ ਧਾਰਾ ਮੁੱਠੀ ਭਰ ਰੇਤ ਨਾਲ ਨਹੀਂ ਰੁਕਦੀ, ਬਲਕਿ ਰੇਤ ਨੂੰ ਵੀ ਬਹਾ ਕੇ ਲੈ ਜਾਏਗੀ ਜਾਂ ਰੇਤ ਥੱਲੇ ਬੈਠ ਜਾਏਗੀ। ਪਰ ਜੀਵਨ ਦੀ ਧਾਰਾ ਬਹੁਤ ਛੋਟੀਆਂ-ਛੋਟੀਆਂ ਗੱਲਾਂ ਕਰਕੇ ਰੁਕੀ ਹੋਈ ਹੈ ਔਰ ਕਈ ਦਫਾ ਤੇ ਐਸੀ ਰੁਕਦੀ ਹੈ ਕਿ ਚੱਲਣਾ ਹੀ ਭੁੱਲ ਜਾਂਦੀ ਹੈ ਔਰ ਉਹ ਧਾਰਾ ਛਪੜੀ ਬਣ ਕੇ ਰਹਿ ਜਾਂਦੀ, ਚਿੱਕੜ ਬਣ ਕੇ ਰਹਿ ਜਾਂਦੀ ਹੈ। ਔਰ ਇਸ ਤਰ੍ਹਾਂ ਇਹ ਜੋ ਸਾਗਰ ਹੋ ਸਕਦੀ ਸੀ, ਔਸਰ ਇਹ ਧਾਰਾ ਖੋ ਦਿੰਦੀ ਹੈ। ਇਹ ਜੀਵਨ ਜੋ ਪਰਮ ਜੀਵਨ ਹੋ ਸਕਦਾ ਹੈ, ਪਰਮ ਆਨੰਦ ਹੋ ਸਕਦਾ ਹੈ, ਕਈ ਦਫਾ ਛੋਟੀਆਂ-ਛੋਟੀਆਂ ਗੱਲਾਂ ਕਰਕੇ ਮਾਮੂਲੀ ਜੀਵਨ ਜੀਵਣਾ ਪੈ ਜਾਂਦਾ ਹੈ ਔਰ ਜ਼ਿੰਦਗੀ ਬੇਮਾਇਨੀ ਹੋ ਜਾਂਦੀ ਹੈ, ਫਿਜ਼ੂਲ ਹੋ ਜਾਂਦੀ ਹੈ। ਜਪੁਜੀ ਸਾਹਿਬ ਦੀ ਇਸ ਅਗੰਮੀ ਬਾਣੀ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਚੌਦ੍ਹਵੀਂ ਪੌੜੀ ਦੇ ਵਿੱਚ ਕਹਿ ਰਹੇ ਨੇ, ਮੰਨੈ ਮਾਰਗ ਠਾਕ ਨਾ ਪਾਏ। ਜੋ ਮੰਨ ਲੈਂਦੇ ਨੇ ਪਰਮਾਰਥ ਦੇ ਰਸਤਿਆਂ ਨੂੰ, ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਨਹੀਂ ਪੈਂਦੀ। ਮੰਨੇ ਪਤ ਸਿਉ ਪ੍ਰਗਟ ਜਾਏ। ਜੋ ਪਰਮਾਤਮਾ ਨੂੰ ਮੰਨ ਲੈਂਦੇ ਹਨ, ਉਹ ਪਰਮਾਤਮਾ ਦੇ ਦੁਆਰ ਤੇ ਬੜੇ ਇੱਜ਼ਤ ਮਾਣ ਦੇ ਨਾਲ ਪਹੁੰਚਦੇ ਨੇ, ਉਜਾਗਰ ਹੁੰਦੇ ਨੇ, ਲੋਕ ਪਰਲੋਕ ਦੇ ਵਿੱਚ ਜਸ ਪ੍ਰਾਪਤ ਕਰਦੇ ਨੇ। ਲੋਕ ਦੇ ਸਤਸੰਗੀ ਉਹਨਾਂ ਨੂੰ ਮਾਣ ਦਿੰਦੇ ਨੇ, ਪਰਲੋਕ ਦੇ ਵਿੱਚ ਉਹ ਆਪ ਸੱਚ, ਉਹ ਪਰਮਾਤਮਾ ਉਹਨਾਂ ਨੂੰ ਗਲਵੱਕੜੀ 'ਚ ਲੈਂਦਾ ਹੈ, ਮਾਣ ਬਖਸ਼ਦਾ ਹੈ।
ਮੰਨੇ ਮਗ ਨਾ ਚੱਲੇ ਪੰਥ। ਇਹ ਪੰਕਤੀ ਆਪਣੇ ਆਪ ਵਿੱਚ ਬੜੀ ਸਾਰਥਿਕ ਤੇ ਨਿਰਾਲੀ ਹੈ। ਜੋ ਪਰਿਪੂਰਨ ਪ੍ਰਮਾਤਮਾ ਨੂੰ ਮੰਨ ਲੈਂਦੇ ਹਨ, ਉਹ ਛੋਟੇ-ਛੋਟੇ ਪੰਥਾਂ ਦੇ ਮਾਰਗ ਤੇ ਨਹੀਂ ਚੱਲਦੇ, ਛੋਟੇ-ਛੋਟੇ ਰਸਤਿਆਂ ਤੇ ਨਹੀਂ ਚੱਲਦੇ। ਪੰਥ ਦਾ ਅਰਥ ਰਸਤਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਲੋਕ ਵਾਰਾਂ ਤੋਂ ਵਧੇਕ ਨਾਮਕ ਬਾਣੀ ਵਿੱਚ ਫਰਮਾਨ ਕਰਦੇ ਨੇ, ਪੰਥਾ ਪ੍ਰੇਮ ਨਾ ਜਾਣਈ ਭੋਲੀ ਫਿਰੇ ਗਵਾਰ, ਨਾਨਕ ਹਰ ਵਿਸਰਾਏ ਕੇ ਪਾਉਂਦੇ ਨਰਕ ਅੰਧਾਰ। ਇੰਜ ਕਹਿ ਲਓ, ਜੋ ਪ੍ਰਮਾਤਮਾ ਨੂੰ ਮੰਨ ਲੈਂਦਾ ਹੈ, ਉਸ ਵਿੱਚ ਜੀਵਦਾ ਹੈ ਔਰ ਸਾਰੇ ਹੀ ਰਸਤੇ ਉਸੇ ਦੇ ਹੋ ਜਾਂਦੇ ਨੇ। ਉਸ ਦਾ ਕੋਈ ਇਸ ਤਰ੍ਹਾਂ ਦਾ ਰਸਤਾ ਨਹੀਂ ਆਉਂਦਾ ਜਿਸ ਨੂੰ ਅਸੀਂ ਇੱਕ ਸੰਪਰਦਾ ਕਹਿ ਸਕਦੇ ਹਾਂ ਔਰ ਉਸ ਦੇ ਦਾਇਰੇ ਵਿੱਚ ਹੀ ਫਸ ਕੇ ਰਹਿ ਜਾਏ, ਈਰਸ਼ਾਲੂ ਹੋ ਜਾਏ, ਤੰਗ ਨਜ਼ਰ ਹੋ ਜਾਏ। ਕਈ ਦਫਾ ਦੇਖਦੇ ਹਾਂ, ਧਾਰਮਿਕ ਤੇ ਹੈ, ਸਾਰਾ ਕਰਮ ਕਾਂਡ ਕਰ ਰਿਹਾ ਹੈ, ਪਰ ਈਰਖਾਲੂ ਬੜਾ ਹੈ, ਦੂਸਰੇ ਨੂੰ ਬਰਦਾਸ਼ਤ ਕਰਨਾ ਔਖਾ ਹੋ ਰਿਹਾ ਹੈ। ਹੈਰਾਨਗੀ ਹੈ, ਇੱਕ ਸਾਇੰਟਿਸਟ ਵੀ ਦੂਜੇ ਸਾਇੰਟਿਸਟ ਨੂੰ ਬਰਦਾਸ਼ਤ ਕਰ ਲੈਂਦਾ ਹੈ, ਇੱਕ ਕਲਾਕਾਰ ਦੂਸਰੇ ਕਲਾਕਾਰ ਨੂੰ ਸਹਿਨ ਕਰ ਲੈਂਦਾ ਹੈ। ਲੇਕਿਨ ਇਸ ਤਰ੍ਹਾਂ ਦੇ ਪੰਥਾਂ ਦੇ ਜੋ ਹੈ ਰੂਪ ਰੇਖਾ ਦੇ ਚੱਲਣ ਵਾਲੇ ਮਨੁੱਖ ਕਈ ਦਫਾ ਦੂਸਰੇ ਨੂੰ ਇਨਕਾਰ ਕਰਦੇ ਨੇ। ਜ਼ਮੀਨ ਇਹਨਾਂ ਹੀ ਮਜ਼ਹਬਾਂ ਦੀ ਜੰਗ ਕਰਕੇ ਕਿਤਨੀ ਦਫਾ ਖੂਨ ਨਾਲ ਰੰਗੀ ਗਈ ਹੈ। ਇਸਲਾਮ ਤੇ ਯਹੂਦੀਆਂ ਦਾ ਲੜਨਾ, ਯਹੂਦੀਆਂ ਤੇ ਈਸਾਈਆਂ ਦੀ ਲੜਾਈ, ਬੋਧੀ ਤੇ ਹਿੰਦੂਆਂ ਦੀ ਲੜਾਈ, ਹਿੰਦੂ ਤੇ ਮੁਸਲਮਾਨਾਂ ਦੀ ਲੜਾਈ, ਮੂਲ ਰੂਪ ਦੇ ਤੇ ਇਹ ਰਸਤਿਆਂ ਦੀ ਲੜਾਈ ਸੀ। ਮੇਰਾ ਰਸਤਾ ਠੀਕ, ਤੇਰਾ ਗਲਤ, ਮੇਰਾ ਪੰਥ ਠੀਕ, ਤੇਰਾ ਗਲਤ। ਔਰ ਪਤਾ ਨਹੀਂ ਅੱਜ ਤੱਕ ਕਿਤਨੇ ਖੂਨ ਖਰਾਬੇ ਹੋ ਚੁੱਕੇ ਨੇ ਔਰ ਹੁੰਦੇ ਰਹਿਣਗੇ। ਸਾਹਿਬ ਕਹਿੰਦੇ ਨੇ, ਇਸ ਤਰ੍ਹਾਂ ਦੇ ਪੰਥ ਦੇ ਉੱਪਰ ਚੱਲਣ ਵਾਲੇ ਮਨੁੱਖ ਪ੍ਰੇਮ ਨੂੰ ਨਹੀਂ ਜਾਣਦੇ।
ਔਰ ਪ੍ਰਮਾਤਮਾ ਨੂੰ ਮੰਨਣ ਵਾਲੇ ਜਿਹੜੇ ਪੁਰਸ਼ ਨੇ, ਸਾਰੇ ਰਸਤੇ ਉਹਨਾਂ ਦੇ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਵਾਕ, ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ। ਸਾਰੀਆਂ ਜਮਾਤਾਂ ਦੇ ਨਾਲ ਚੱਲਣਾ ਹੀ ਮੇਰਾ ਪੰਥ। ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ ਪਾਰ ਬ੍ਰਹਮ ਲਿਵ ਏਕੰ। ਜਿਸ ਦੀ ਉਸ ਪਾਰ ਬ੍ਰਹਮ ਨਾਲ ਲਿਵ ਜੁੜ ਜਾਂਦੀ ਹੈ, ਜਿਸ ਦੀ ਉਸ ਇੱਕ ਨਾਲ ਲਿਵ ਜੁੜ ਜਾਂਦੀ ਹੈ, ਜਿਤਨੇ ਵਰਨ ਨੇ, ਜਿਤਨੇ ਭੇਖ ਨੇ, ਜਿਤਨੇ ਰਸਤੇ ਨੇ, ਉਹ ਕਿਸੇ ਦਾ ਵੀ ਨਿੰਦਕ ਨਹੀਂ ਹੁੰਦਾ। ਸਾਰੇ ਪ੍ਰਮਾਤਮਾ ਦੇ ਨਾਮ ਉਸ ਨੂੰ ਪਿਆਰੇ ਲੱਗਦੇ ਨੇ, ਸਾਰੇ ਭੇਖ ਉਸ ਨੂੰ ਪਿਆਰੇ ਲੱਗਦੇ ਨੇ। ਧਾਰਮਿਕ ਮਨੁੱਖ ਦੀ ਤੇ ਇੰਜ ਕਹਿ ਲੋ ਕਸਵੱਟੀ ਪਹਿਚਾਣ ਹੀ ਇਹੀ ਹੈ, ਜਦ ਸਾਰਾ ਸੰਸਾਰ ਉਸ ਨੂੰ ਚੰਗਾ ਲੱਗੇ, ਚੰਗਾ ਲੱਗੇ, ਪਿਆਰਾ ਲੱਗੇ। ਇਹ ਨਹੀਂ ਚੰਗਾ, ਉਹ ਭੈੜਾ ਹੈ, ਉਹ ਭੈੜਾ ਹੈ। ਇਹ ਉਹ ਲੋਕ ਨੇ ਜੋ ਬਹੁਤ ਛੋਟੇ ਛੋਟੇ ਰਸਤਿਆਂ ਤੇ ਚੱਲਦੇ ਨੇ, ਸ਼ਾਹਰਾਹ ਤੇ ਨਹੀਂ ਚਲੇ, ਉਹ ਰਾਜਪਥ ਤੇ ਨਹੀਂ ਚਲੇ, ਉਹ ਖੁੱਲੇ ਰਸਤਿਆਂ ਤੇ ਨਹੀਂ ਚਲੇ। ਸਾਹਿਬ ਫਰਮਾਨ ਕਰਦੇ ਨੇ, ਜੋ ਉਸ ਪਰਿਪੂਰਨ ਪ੍ਰਮਾਤਮਾ ਨੂੰ ਮੰਨ ਲੈਂਦੇ ਹਨ, ਉਹ ਪੰਥਾਂ ਦੇ ਰਸਤੇ ਤੇ ਨਹੀਂ ਚੱਲਦੇ। ਔਰ ਪੰਥ ਕਈ ਦਫਾ ਜਿਸ ਦੇ ਨਿੱਜੀ ਆਂਗ ਭਾਵ ਕਰਕੇ ਬਣ ਜਾਂਦੇ ਨੇ। ਜੈਸੇ ਇਸਲਾਮ ਤੇ ਚੱਲਿਆ ਮੁਹੰਮਦ ਸਾਹਿਬ ਨਾਲ, ਲੇਕਿਨ ਉਸ ਦੇ ਬਹੱਤਰ ਫਿਰਕੇ ਬਣ ਕੇ ਰਹਿ ਗਏ। ਫਿਰਕਾ ਤੇ ਇੱਕੋ ਹੀ ਹੋਣਾ ਚਾਹੀਦਾ ਸੀ, ਕਿਉਂਕਿ ਮੁਹੰਮਦ ਸਾਹਿਬ ਇੱਕ ਨੇ, ਪੈਗੰਬਰ ਇੱਕ ਨੇ, ਔਰ ਇੱਕ ਹੀ ਫਿਰਕਾ ਹੋਣਾ ਚਾਹੀਦਾ ਸੀ। ਪਰ ਬਹੱਤਰ ਫਿਰਕਿਆਂ ਵਿੱਚ ਇਸਲਾਮ ਵੰਡਿਆ ਹੋਇਆ ਹੈ, ਔਰ ਦੋ ਤੇ ਬਹੁਤ ਵੱਡੇ ਫਿਰਕੇ ਨੇ, ਸ਼ੀਆ ਤੇ ਸੁੰਨੀ। ਇਸੇ ਤਰੀਕੇ ਨਾਲ ਜਦ ਹਜ਼ਰਤ ਈਸਾ ਇੱਕ ਨੇ ਤੇ ਉਹਨਾਂ ਦਾ ਰਸਤਾ ਇੱਕ ਹੋਵੇਗਾ, ਪਰ ਰੋਮਨ ਕੈਥੋਲਿਕ, ਪ੍ਰੋਟੈਸਟੈਂਟਸ ਇਹ ਦੋ ਤੇ ਹਨ, ਲੇਕਿਨ ਪਤਾ ਨਹੀਂ ਕਿਤਨੇ ਅਨੰਤ ਹੋਰ ਫਿਰਕੇ ਪੈਦਾ ਹੋ ਗਏ ਨੇ, ਅਨੰਤ ਫਿਰਕੇ ਪੈਦਾ ਹੋ ਗਏ ਨੇ।
ਮਹਾਤਮਾ ਬੁੱਧ ਤੇ ਇੱਕ ਹੋਏ ਔਰ ਉਹਨਾਂ ਦੇ ਚੱਲਣ ਦੇ ਨਾਲ ਜੋ ਰਸਤਾ ਬਣਿਆ, ਔਰ ਸਭ ਤੋਂ ਪਹਿਲੇ ਉਹਨਾਂ ਮਨੁੱਖਾਂ ਦੇ ਚੱਲਣ ਨਾਲ ਰਸਤਾ ਬਣਦਾ ਹੈ ਜਿਨ੍ਹਾਂ ਦੇ ਪੈਰ, ਜਿਨ੍ਹਾਂ ਦੇ ਕਦਮ ਜ਼ਮੀਨ ਤੇ ਕੁਝ ਨਿਸ਼ਾਨ ਛੱਡ ਜਾਂਦੇ ਨੇ। ਵਾਕਈ ਕੁਝ ਮਨੁੱਖ ਇਸ ਢੰਗ ਨਾਲ ਜੀਵਦੇ ਨੇ ਕਿ ਉਹਨਾਂ ਦਾ ਜੀਵਣਾ ਜਗਤ ਲਈ ਪ੍ਰੇਰਣਾ ਦਾ ਬਾਇਸ ਬਣ ਜਾਂਦਾ ਹੈ। ਜ਼ਮੀਨ ਦੇ ਉੱਤੇ ਉਹਨਾਂ ਦੀ ਚਾਲ ਕਦਮਾਂ ਦੇ ਨਿਸ਼ਾਨ ਛੋੜ ਜਾਂਦੀ ਹੈ। ਤੋ ਮਹਾਤਮਾ ਬੁੱਧ ਤੇ ਇੱਕ, ਔਰ ਜਿਸ ਢੰਗ ਨਾਲ ਉਹ ਚਲੇ ਉਹਨਾਂ ਦੇ ਕਦਮਾਂ ਦੇ ਨਿਸ਼ਾਨ ਨਾਲ ਇੱਕ ਰਸਤਾ ਬਣਿਆ। ਲੇਕਿਨ ਅੱਜ ਬੁੱਧਿਸਟ ਵੀ ਸੈਂਕੜੇ ਫਿਰਕਿਆਂ ਵਿੱਚ ਵੰਡੇ ਹੋਏ ਨੇ, ਤਕਸੀਮ ਨੇ। ਹਿੰਦੂ ਧਰਮ ਤੇ ਅਨੰਤ ਸ਼ਾਖਾਵਾਂ ਦੇ ਵਿੱਚ ਵੰਡਿਆ ਹੋਇਆ ਹੈ। ਵੱਖ-ਵੱਖ ਇਸ਼ਟ ਨੇ, ਵੱਖ-ਵੱਖ ਜ਼ਾਤ ਪਾਤ ਹੈ, ਵੱਖ-ਵੱਖ ਮਨੋਤ ਹੈ, ਵੱਖ-ਵੱਖ ਧਾਰਨਾ ਹੈ। ਇਸੇ ਤਰੀਕੇ ਨਾਲ ਭਾਰਤ ਦਾ ਇੱਕ ਛੋਟਾ ਫਿਰਕਾ ਜੈਨ ਮਤ, ਜੋ ਚੌਵੀਸਵੇਂ ਤੀਰਥੰਕਰ ਮਹਾਵੀਰ ਦੇ ਨਾਲ ਆਰੰਭ ਹੋਇਆ, ਇਹ ਵੀ ਤਿੰਨ ਹਿੱਸਿਆਂ ਵਿੱਚ ਵੰਡੇ ਹੋਏ ਨੇ, ਸ਼ਿਤੰਬਰੀ, ਪਿਤੰਬਰੀ, ਦਿਗੰਬਰੀ। ਸਾਫ਼ ਲਿਖਿਆ ਹੁੰਦਾ ਹੈ ਦਿਗੰਬਰ ਜੈਨ ਮੰਦਰ, ਸ਼ਿਤੰਬਰ ਜੈਨ ਮੰਦਰ, ਔਰ ਬਿਲਕੁਲ ਛੋਟੀਆਂ-ਛੋਟੀਆਂ ਗੱਲਾਂ ਕਰਕੇ ਵਿਵਾਦ ਖੜੇ ਹੋਏ ਨੇ ਔਰ ਮਹਾਵੀਰ ਦੇ ਨਾਂ ਦੇ ਉੱਤੇ ਇਤਨੇ ਰਸਤੇ ਬਣ ਗਏ, ਜਦ ਕਿ ਮਹਾਵੀਰ ਇੱਕ ਨੇ ਤਾਂ ਉਹਨਾਂ ਦਾ ਰਸਤਾ ਇੱਕ ਸੀ। ਸਿੱਖ ਪ੍ਰਚਾਰਕ ਇੱਕ ਗੱਲ ਹਮੇਸ਼ਾ ਮਾਣ ਨਾਲ ਆਖਦੇ ਰਹੇ ਨੇ, ਸਾਡਾ ਗੁਰੂ ਇੱਕ ਹੈ, ਮਾਰਗ ਇੱਕ ਹੈ, ਪੰਥ ਇੱਕ ਹੈ। ਪਰ ਬਦਕਿਸਮਤੀ ਇਹ ਹੈ ਕਿ ਸਿੱਖ ਜਗਤ ਵੀ ਅੱਜ ਛੋਟੇ-ਛੋਟੇ ਜਥਿਆਂ ਦੇ ਵਿੱਚ, ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਬਟਿਆ ਹੋਇਆ ਹੈ, ਤਕਸੀਮ ਹੈ ਔਰ ਬੜਾ ਵਾਦ ਵਿਵਾਦ ਹੈ। ਛੋਟੀਆਂ-ਛੋਟੀਆਂ ਗੱਲਾਂ ਕਰਕੇ ਬੜੀਆਂ ਰੰਜਿਸ਼ਾਂ, ਵਿਵਾਦ ਤੇ ਝਗੜੇ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਪਰਮਾਤਮਾ ਨੂੰ ਜੋ ਮੰਨ ਲੈਂਦਾ ਹੈ ਔਰ ਪਰਮਾਤਮਾ ਜਿਨ੍ਹਾਂ ਦੇ ਮਨ ਦਾ ਹਿੱਸਾ ਬਣ ਜਾਂਦਾ ਹੈ, ਐਸੇ ਜਿਹੜੇ ਮੰਨਣ ਵਾਲੇ ਲੋਕ ਨੇ ਉਹ ਛੋਟੇ-ਛੋਟੇ ਫਿਰਕਿਆਂ ਦੇ ਰਸਤੇ ਤੇ ਨਹੀਂ ਚੱਲਦੇ। ਉਹਨਾਂ ਦਾ ਰਾਜਪਥ ਹੁੰਦਾ ਹੈ, ਸ਼ਾਹਰਾਹ ਹੁੰਦਾ ਹੈ। ਜਗਤ ਦੇ ਸਾਰੇ ਰਸਤੇ ਜੋ ਸਹੀ ਰਸਤੇ ਨੇ ਉਹ ਉਹਨਾਂ ਦੇ ਹੀ ਹੁੰਦੇ ਨੇ। ਭਾਵ ਸਮਸਤ ਨਾਲ ਪਿਆਰ ਪੈਦਾ ਹੋ ਜਾਂਦਾ ਹੈ।
ਸਾਰੇ ਉਹਨਾਂ ਨੂੰ ਚੰਗੇ ਲੱਗਣ ਲੱਗ ਪੈਂਦੇ ਨੇ। ਮੰਨੇ ਧਰਮ ਸੇਤੀ ਸੰਤਬੰਧ, ਮੰਨਣ ਵਾਲਿਆਂ ਦਾ ਸਿੱਧਾ ਹੀ ਸੰਬੰਧ ਪਰਮਾਤਮਾ ਨਾਲ ਹੁੰਦਾ ਹੈ, ਈਸ਼ਵਰ ਨਾਲ ਹੁੰਦਾ ਹੈ, ਛੋਟੇ ਛੋਟੇ ਫਿਰਕੇ ਤੇ ਗਰੋਹਾਂ ਨਾਲ ਨਹੀਂ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪਰਮਾਤਮਾ ਦਾ ਨਾਮ ਐਸਾ ਧੱਬਿਆਂ ਤੋਂ ਰਹਿਤ ਹੈ, ਕਾਲਕ ਤੋਂ ਰਹਿਤ ਹੈ, ਨਿਰਲੇਪ ਹੈ। ਜਿਹੜਾ ਵੀ ਜਾਣ ਲੈਂਦਾ ਹੈ ਉਹੀ ਉਸ ਆਨੰਦ ਨੂੰ ਮਾਣਦਾ ਹੈ, ਲੇਕਿਨ ਉਹ ਜਣਾ ਨਹੀਂ ਸਕਦਾ, ਉਸ ਦਾ ਇਹ ਅਨੁਭਵ ਨਿੱਜੀ ਹੁੰਦਾ ਹੈ।